ਸਤਸੰਗ ਜੀ, ਕੁਛ ਲੋਕ ਫੋਨ ਕਰਦੇ ਨੇ, ਕਹਿੰਦੇ ਕਿ ਤੂੰ ਜੱਟ ਜੱਟਾਂ ਦੁਆਲੇ ਕਿਉਂ ਆਇਆ? ਮੈਂ ਇੱਕ ਜ਼ਰੂਰ ਗੱਲ ਇੱਥੇ ਦੱਸ ਦੇਣੀ ਚਾਹੁੰਦਾ। ਕੁਛ ਕਮੈਂਟ ਇਸ ਤਰ੍ਹਾਂ ਦੇ ਕਰਦੇ ਨੇ, ਕਹਿੰਦੇ ਕੋਈ ਜੱਟ ਨੇ ਔਰ ਹੀ ਸੱਟ ਮਾਰੀ ਲੱਗਦੀ ਆ। ਮੈਨੂੰ ਲੱਗਦਾ ਇਹ ਸ਼ਬਦ ਤਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਨੇ ਪੜ੍ਹਿਆ ਆ, ਫਰੀਦਾ ਲੋੜੇ ਦਾਗ ਬਜੋਰੀਆਂ ਕਿੱਕਰ ਬੀਜੈ ਜੱਟ। ਇਹਦਾ ਮਤਲਬ ਨਾਨਕ ਦੇ ਸੱਟ ਵੀ ਜੱਟ ਨੇ ਮਾਰੀ ਆ। ਧਿਆਨ ਰੱਖਿਓ ਮੈਂ ਕੀ ਕੀ ਕਹਿਣ ਜਾ ਰਿਹਾ ਤੁਹਾਨੂੰ। ਦੂਜੀ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਨੇ ਵੀ ਸ਼ਬਦ ਪੜ੍ਹਿਆ, ਬਾਬਾ ਫਰੀਦ ਜੀ ਨੇ ਲਿਖਿਆ ਆ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ, ਉਹ ਵੀ ਦੱਸਦੇ ਹੋਣੇ ਪੜ੍ਹ ਕੇ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਵੀ ਦੱਸਿਆ ਹੋਣਾ ਪੜ੍ਹ ਕੇ ਲੋਕਾਂ ਨੂੰ ਸ਼ਬਦ। ਕੀ ਹੋ ਗਿਆ ਤੁਸੀਂ ਬੰਦ ਕੀਤਾ ਹੋਇਆ ਤਾਂ? ਕਿਉਂਕਿ ਤੁਹਾਨੂੰ ਪਤਾ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਪੜ੍ਹਿਆ ਹੋਣਾ ਸ਼ਬਦ, ਗੁਰੂ ਹਰਗੋਬਿੰਦ ਜੀ, ਗੁਰੂ ਹਰਰਾਏ, ਗੁਰੂ ਹਰਕ੍ਰਿਸ਼ਨ, ਗੁਰੂ ਤੇਗ ਬਹਾਦਰ ਤੇ ਦਸ਼ਮੇਸ਼ ਪਿਤਾ ਨੇ ਪੜ੍ਹਿਆ ਹੋਣਾ। ਇਹਦਾ ਮਤਲਬ ਉਹਨਾਂ ਨੂੰ ਵੀ ਇੱਦਾਂ ਕਹੂੰਗੇ ਜਿਹੜਾ ਪੜ੍ਹਨ ਵਾਲਾ ਸ਼ਬਦ ਆ। ਹੁਣ ਜੇ ਬਾਣੀ ਦੇ ਵਿੱਚ ਲਿਖਿਆ ਹੈ ਜੱਟ, ਜੇ ਉਹ ਅੱਜ ਸ਼ਬਦ ਸੱਚ ਹੋ ਰਿਹਾ, ਹੁਣ ਮੇਰਾ ਕਸੂਰ ਹੈ? ਹਾਂ, ਉਹ ਗੱਲ ਵੱਖਰੀ ਹੈ ਤੁਸੀਂ ਨਹੀਂ ਸੁਣਾਇਆ, ਕਿਉਂਕਿ ਹਕੂਮਤ ਤੁਹਾਡੇ ਹੱਥ ਰਹੀ ਹੈ ਧਰਮ ਦੀ। ਸਾਨੂੰ ਤਾਂ ਹੁਣ ਪਤਾ ਲੱਗਾ ਨਾ ਬਾਣੀ ਕੀ ਹੈ। ਉਹ ਵੀ ਜਦੋਂ ਅਸੀਂ ਆਪਣੀ ਮਰਜ਼ੀ ਨਾਲ ਪੜ੍ਹਨੀ ਸ਼ੁਰੂ ਕੀਤੀ, ਸਾਨੂੰ ਤਾਂ ਸਾਨੂੰ ਪਤਾ ਲੱਗਾ, ਕਿਉਂਕਿ ਕੁਛ ਉੱਦਾਂ ਦਾ। ਫਿਰ ਮੈਂ ਕਹਿੰਦਾ ਕਮੈਂਟ ਕਰਨ ਤੋਂ ਪਹਿਲਾਂ ਸੋਚਿਆ ਕਰੋ ਕੀ ਲਿਖਣ ਲੱਗੇ ਸੀ। ਸੁਣੋ ਧਿਆਨ ਦੇ ਨਾਲ, ਮੈਂ ਤੁਹਾਨੂੰ ਸਮਝਾਉਣ ਜਾ ਰਿਹਾ। ਮੈਂ ਵਾਰ-ਵਾਰ ਨਹੀਂ ਸਮਝਾਉਣਾ, ਇੱਕੋ ਹੀ ਗੱਲ ਕਰਦਾ ਹੁੰਦਾ ਮੈਂ, ਨਾ ਮੇਰੇ ਕੋਲ ਟਾਈਮ ਆ। ਧਿਆਨ ਨਾਲ ਸੁਣ ਲਓ। ਜਿਹੜੇ ਕਹਿੰਦੇ ਨਾ ਗੁਰੂ ਨਾਨਕ ਨੇ ਭਗਤਾਂ ਨੂੰ ਜਗ੍ਹਾ ਦੇ ਦਿੱਤੀ ਗੁਰੂ ਗ੍ਰੰਥ ਸਾਹਿਬ 'ਚ, ਝੂਠ ਬੋਲਦੇ ਹੋ ਤੁਸੀਂ। ਤੁਹਾਡੇ ਲਿਖੇ ਹੋਏ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਥੋਪੇ ਨਹੀਂ ਜਾਣੇ ਨਾ। ਫਿਰ ਮੈਂ ਕਹਿੰਦਾ ਤੁਹਾਡੇ ਲਿਖੇ ਹੋਏ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਥੋਪੇ ਨਹੀਂ ਜਾਣੇ, ਕਿਉਂਕਿ ਉਹਨਾਂ ਦੇ ਵਿੱਚੋਂ ਹੰਕਾਰ ਝਲਕਦਾ। ਫਰੀਦਾ ਲੋੜੇ ਦਾਖ ਬਜੋਰੀਆਂ ਕਿੱਕਰ ਬੀਜੇ ਜੱਟ, ਉਹਨਾਂ ਗ੍ਰੰਥਾਂ ਦੇ ਵਿੱਚੋਂ ਜੱਟ ਝਲਕਦਾ। ਧਿਆਨ ਨਾਲ ਸੁਣ ਲਿਓ ਕੀ ਕਹਿਣ ਜਾ ਰਿਹਾ ਮੈਂ ਤੈਨੂੰ। ਮੈਂ ਨਹੀਂ ਕਹਿਣਾ, ਪੰਜਵੇਂ ਪਾਤਸ਼ਾਹ ਪੰਜਵਾਂ ਨਾਨਕ ਮੇਰਾ ਕਹਿ ਰਿਹਾ। ਕੀ ਕਹਿ ਰਿਹਾ? ਇਹ ਸੁਮਤ, ਸੁਮਤ ਸਮਝਦੇ ਆ? ਸੱਸੇ ਨੂੰ ਔਂਕੜ ਆ, ਮੰਮਾ ਤੱਤਾ ਤੇ ਲੱਗੀ ਹੋਈ ਆ। ਸਮਝ ਆਈ? ਨਹੀਂ ਸਮਝ ਆਈ? ਪੜ੍ਹ ਲਿਓ। ਨੜਿਨਵੇਂ ਨੰਬਰ ਅੰਕ ਆ, ਨੜਿਨਵੇਂ ਨੰਬਰ ਅੰਕ। ਇਹ ਸੁਮਤ ਗੁਰ ਤੇ ਪਾਈ, ਇਹ ਸੁਮਤ ਗੁਰ ਤੇ ਪਾਈ। ਹੁਣ ਉੱਪਰ ਅੱਖਰ ਲਿਖੇ ਆ ਰਹੇ ਆ, ਧਿਆਨ ਰੱਖਿਓ। ਸੁਮਤ ਕੀ ਆ? ਸੱਸਾ ਚਾਰ ਆ, ਅੱਗੇ ਹੈਗਾ ਆ ਮੰਮਾ, ਤੀਹ ਤੇ ਚਾਰ ਚੌਂਤੀ। ਜਿਹੜਾ ਸੱਚ ਚੌਂਤੀਆਂ ਅੱਖਰਾਂ ਤੱਕ ਸੀਮਤ ਸੀ, ਉਹ ਜਿਹੜਾ ਮਨੁੱਖ ਚੌਂਤੀਆਂ 'ਚ ਫਸ ਗਿਆ, ਉਹ ਕੁਦਰਤ ਦੇ ਨਾਲ ਸਾਂਝ ਨਹੀਂ ਪਾ ਸਕਦਾ। ਤੱਤਾ, ਤੱਤਾ ਇੱਕੀ ਨੰਬਰ ਆ, ਤੱਤਾ ਇੱਕੀ ਨੰਬਰ। ਹੁਣ ਇਹ ਜਿਹੜੀ ਸਮੱਤ ਆ, ਚੌਂਤੀਆਂ ਅੱਖਰਾਂ ਦਾ ਗਿਆਨ, ਚੌਂਤੀ ਅੱਖਰ ਕੀ ਆ ਤੇ ਕੁਦਰਤ ਕੀ ਆ, ਸਮੱਤ ਇਹਨੂੰ ਕਹਿੰਦੇ ਆ। ਆਪਣੇ ਦਿਮਾਗ ਨਾਲ ਸੋਚਣਾ ਕੁਦਰਤ ਆ, ਦੂਜੇ ਦੇ ਦਿਮਾਗ ਨਾਲ ਸੋਚਣਾ ਚੌਂਤੀ ਅੱਖਰ ਆ। ਜਿੱਦਾਂ ਸਤਿਗੁਰੂ ਰਵਿਦਾਸ ਬਾਰੇ ਕਹਿੰਦੇ ਆ ਵੇਦ ਵਿਆਸ, ਵੀ ਜੋ ਵੀ ਵੇਦ ਵਿਆਸ ਨੇ ਲਿਖਿਆ ਨਾ, ਉਹ ਜਿਹੜਾ ਰਮਿਆ ਹੋਇਆ ਰਾਮ ਆ, ਉਹਦੇ ਸਿਰ ਤੇ ਨਾ ਥੋਪੋ। ਸੀਤਾ ਵਾਲੇ ਰਾਮ ਤੇ ਥੋਪ ਲਓ, ਕੋਈ ਗੱਲ ਨਹੀਂ, ਪਰ ਉਹ ਵੇਦ ਵਿਆਸ ਨੇ ਲਿਖੇ ਆ। ਸੀਤਾ ਵਾਲਾ ਰਾਮ ਵੇਦ ਵਿਆਸ ਦਾ ਆ। ਨੋਟ ਦਿਮਾਗ 'ਚ ਰੱਖਿਓ ਗੱਲਾਂ। ਇਹ ਸਮਤ ਗੁਰ, ਹੁਣ ਗੁਰੂ ਕੀ ਆ? ਉੱਪਰ ਲਿਖਿਆ ਆ ਰਿਹਾ, ਧਿਆਨ ਰੱਖਿਓ। ਗੱਗਾ ਅੱਠ ਨੰਬਰ ਤੇ ਰਾਰਾ ਬੱਤੀ ਨੰਬਰ, ਕਿੰਨੇ ਹੋ ਗਏ? ਚਾਲੀ। ਸਤਿਗੁਰੂ ਰਵਿਦਾਸ ਮਹਾਰਾਜ ਕਿੰਨੇ ਸ਼ਬਦ ਆ? ਚਾਲੀ। ਇੱਥੇ ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਨੇ ਇਹ ਸਮਤ ਗੁਰ ਤੇ ਪਾਈ। ਮੈਂ ਚਾਲੀਆਂ ਸ਼ਬਦਾਂ ਦੇ ਵਿੱਚੋਂ, ਚਾਲੀਆਂ ਸ਼ਬਦਾਂ ਦੇ ਵਿੱਚੋਂ ਸਮਤ ਪਾਈ, ਗੁਰੂ ਪਾਇਆ। ਸਮਝ ਨਹੀਂ ਆ ਰਹੀ ਤੁਹਾਨੂੰ? ਫਿਰ ਇੱਕ ਵਾਰੀ ਜਿਹਨੂੰ ਧਿਆਉਂਦਾ, ਇਹ ਸਮਤ ਗੁਰ ਤੇ ਪਾਈ। ਗੁਰੂ ਸਾਹਿਬ ਕਹਿੰਦੇ ਆ ਇਹ ਮੱਤ ਮੈਂ ਚਾਲੀਆਂ ਸ਼ਬਦਾਂ ਚੋਂ ਲਈ ਆ, ਚਾਲੀਆਂ ਸ਼ਬਦਾਂ ਵਾਲਾ ਮੇਰਾ ਗੁਰੂ ਆ। ਗੱਗਾ ਅੱਠ ਤੇ ਰਾਰਾ ਬੱਤੀ ਪਾਈ। ਗੁਰੂ ਸਾਹਿਬ ਕਹਿੰਦੇ ਆ, ਮੈਂ ਇਹ ਸਮੱਤ ਪਾਈ। ਨਾਨਕ ਕੀ ਧਰ ਤੂੰ ਹੈ, ਨਾਨਕ ਕੀ ਧਰ, ਧਰ ਸਮਝਦੇ ਧੱਦਾ ਰਾਰਾ, ਮੇਰਾ ਧਰਮ ਤੇ ਮੇਰੀ ਆਤਮਾ, ਜਿਹੜੀ ਮੇਰੀ ਆਤਮਾ ਤੋਂ ਮੇਰਾ ਧਰਮ ਪੈਦਾ ਹੁੰਦਾ, ਮੇਰੀ ਧੁਰ ਤੂੰ ਹੈ ਠਾਕੁਰ। ਹਰ ਰੰਗ, ਹਰ ਰੰਗ ਪਾਰ ਪਰੀਪਾ ਜੀਓ, ਜੀਜੇ ਨੂੰ ਊੜੇ ਨੂੰ ਔਂਕੜ, ਜੀਓ। ਜੀਓ ਦਾ ਮਤਲਬ ਸਮਝੋ, ਜਿੱਦਾਂ ਤੁਹਾਨੂੰ ਜੀਓ ਦਾ ਪਤਾ ਲੱਗ ਗਿਆ ਨਾ, ਤੇ ਗੱਲਾਂ ਤੁਸੀਂ ਕਰਦੇ ਹੋ ਰਾਜਕੌਲ ਨੀਚ ਨਾਲ। ਸਾਡੇ ਪੁਰਖਿਆਂ ਨੂੰ ਪਹਿਲਾਂ ਹੀ ਪਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਪੂਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਿਸਟਮ, ਪੂਰਾ ਸਿੱਖ ਧਰਮ ਵੇਚ ਦੇਣਾ ਬ੍ਰਾਹਮਣ ਕੋਲ। ਜਿਨ੍ਹਾਂ ਨੇ ਵੇਚਣਾ ਉਹਨਾਂ ਦਾ ਨਾਂ ਲਿਖਿਆ ਹੋਇਆ ਆ, ਫਰੀਦਾ ਲੋੜੇ ਦਾ ਕਮਜ਼ੋਰੀਆਂ ਕਿੱਕਰ ਬੀਜੇ ਜੱਟ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਣੇ ਜਿਹੜੀ ਮੱਤ ਆ ਇਹਨੂੰ ਟਿਕਾਣੇ ਰੱਖੋ। ਹੁਣ ਸਮਝ ਆ ਗਈ ਤੁਹਾਨੂੰ ਗੁਰੂ ਦੀ? ਕੌਣ ਆ ਗੁਰੂ? ਇਹ ਸਮੱਤ ਗੁਰ ਤੇ ਪਾਈ। ਗੁਰੂ ਗੱਗਾ ਅੱਠ ਨੰਬਰ ਤੇ ਰਾਰਾ ਬੱਤੀ ਨੰਬਰ। ਚਾਲੀ ਸ਼ਬਦਾਂ ਦੇ ਵਿੱਚੋਂ ਗੁਰੂ ਸਾਹਿਬ ਕਹਿੰਦੇ ਮੈਂ ਇਹ ਸਮੱਤ ਪਾਈ, ਮੈਂ ਇਹ ਰੱਬ ਪਾਇਆ ਚਾਲੀਆਂ ਸ਼ਬਦਾਂ ਵਾਲੇ ਕੋਲੋਂ। ਉਦੋਂ ਉੱਤੇ ਜਾ ਕੇ ਸ਼ਬਦ ਸਾਰਾ ਹੀ ਪੜ੍ਹ ਲਿਓ, ਤੁਹਾਨੂੰ ਥੋੜੀ ਅਕਲ ਆ ਜਾਵੇ, ਪਤਾ ਲੱਗ ਜਾਵੇ। ਨੜਿਨਵੇਂ ਨੰਬਰ ਅੰਕ ਆ ਨੌ ਨੌ, ਠੀਕ ਆ। ਧੰਨਵਾਦ ਤੁਹਾਡਾ।